ਸਰਕਾਰੀ ਸੀਨੀਅਰ ਸੈਕੰਡਰੀ ਸਕੂਲ WARNALA, ਜ਼ਿਲ੍ਹਾ TARNTARAN ਵਿੱਚ ਪੜ੍ਹਦੇ ਸਾਰੇ ਹੀ ਛੇਵੀਂ ਜਮਾਤ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਪਣੇ ਸਕੂਲ ਵਿੱਚ ਕੱਲ੍ਹ ਦਿਨ ਵੀਰਵਾਰ ਜਨਵਰੀ ਸੱਤ ਦੋ ਹਜ਼ਾਰ ਇੱਕੀ ਨੂੰ ਅਧਿਆਪਕ ਮਾਪੇ ਮਿਲਣੀ ਰੱਖੀ ਗਈ ਹੈ। ਇਸ ਮਿਲਣੀ ਦੇ ਵਿੱਚ ਕਿੰਨੇ ਰੋਲ ਨੰਬਰ ਤੋਂ ਕਿਸ ਰੋਲ ਨੰਬਰ ਤੱਕ ਵਿਦਿਆਰਥੀਆਂ ਨੇ ਕਿਹੜੇ ਸਮੇਂ ਆਉਣਾ ਹੈ ਅਤੇ ਕਿਹੜੇ ਵਿਦਿਆਰਥੀਆਂ ਨੇ ਦੁਪਹਿਰ ਸਮੇਂ ਤੋਂ ਬਾਅਦ ਆਉਣਾ ਹੈ, ਇਸ ਦਾ ਸਮਾਂ ਸਾਰਣੀ ਤੁਹਾਨੂੰ ਤੁਹਾਡੇ ਨੰਬਰ ਉੱਪਰ ਤੁਹਾਡੇ ਇੰਚਾਰਜ ਅਧਿਆਪਕਾਂ ਦੁਆਰਾ ਭੇਜ ਦਿੱਤਾ ਜਾਵੇਗਾ। ਆਪਣਾ ਇਸ ਮਿਲਣੀ ਦੇ ਵਿੱਚ ਜੋ ਮੁੱਖ ਵਿਸ਼ੇ ਹੋਣਗੇ, ਅਧਿਆਪਕਾਂ ਅਤੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਦੇ ਵਿਚਕਾਰ ਜੋ ਮੁੱਖ ਗੱਲਬਾਤ ਹੋਵੇਗੀ, ਉਹ ਹੋਵੇਗੀ ਦਸੰਬਰ ਪੇਪਰਾਂ ਦੇ ਵਿੱਚ ਵਿਦਿਆਰਥੀਆਂ ਦੁਆਰਾ ਲਏ ਗਏ ਨੰਬਰ, ਘੱਟ ਨੰਬਰ ਵਾਲੇ ਵਿਦਿਆਰਥੀਆਂ ਦਾ ਹੋਰ ਸੁਧਾਰ ਕਿਵੇਂ ਕੀਤਾ ਜਾਵੇ। ਅਧਿਆਪਕ ਮਾਪੇ ਆਪਸ ਵਿੱਚ ਮਿਲ ਕੇ ਇਸ ਬਾਰੇ ਸਲਾਹ ਕਰਨਗੇ। ਜ਼ਿਆਦਾ ਨੰਬਰ ਲੈਣ ਵਾਲੇ ਵਿਦਿਆਰਥੀਆਂ ਨੂੰ ਮੈਰਿਟ ਦੇ ਵਿੱਚ ਲੈ ਕੇ ਆਉਣ ਦੇ ਲਈ ਕਿਵੇਂ ਅਧਿਆਪਕ ਅਤੇ ਮਾਪੇ ਆਪਸ ਵਿੱਚ ਸਹਿਯੋਗ ਕਰਨਗੇ, ਉਸ ਬਾਰੇ ਚਰਚਾ ਕੀਤੀ ਜਾਵੇਗੀ। ਪੜ੍ਹਨ ਸੰਬੰਧੀ ਵਿਦਿਆਰਥੀਆਂ ਨੂੰ ਆ ਰਹੀਆਂ ਮੁਸ਼ਕਲਾਵਾਂ ਦੇ ਸੰਬੰਧੀ ਚਰਚਾ ਕੀਤੀ ਜਾਵੇਗੀ। ਸਰਕਾਰ ਦੁਆਰਾ ਹੁਣੇ-ਹੁਣੇ ਸਕੂਲ ਖੋਲ੍ਹਣ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ, ਉਸ ਸੰਬੰਧੀ ਵੀ ਤੁਹਾਨੂੰ ਜੋ ਜਾਣਕਾਰੀ ਹੈ ਉਹ ਜਾਣਕਾਰੀ ਮੁਹੱਈਆ ਕਰਵਾਈ ਜਾਵੇਗੀ। ਬਾਕੀ ਜਾਣਕਾਰੀ ਤੁਹਾਨੂੰ ਤੁਹਾਡੇ ਨੰਬਰ ਦੇ ਉੱਪਰ ਹੀ ਭੇਜੀ ਜਾਵੇਗੀ। ਉਸ ਜਾਣਕਾਰੀ ਮੁਤਾਬਕ ਤੁਸੀਂ ਸਕੂਲ ਵਿੱਚ ਆਪਣੇ ਮਾਪਿਆਂ ਨੂੰ ਲੈ ਕੇ ਨਾਲ ਆਉਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।